i mm -hmm. wow. wow. wow.

ਗੋਮੇ ਗੋਮਨਾ ਮੈ ਮਨੂੰ ਆਜ ਕਦਸ ਇਹਨਾਂ ਮੇਵਰਨ ਜੇ ਮੈਂ ਆਇਆ ਹੈ ਦੋ ਮਹੀਨਾ ਦਿਨ ਆਇਆ ਹੈ ਪੰ ਆਇਆ ਜਾਨੋ ਅਦਿਲ ਭਾਈ ਪਰਮਾ ਨਾਲ ਆ ਕੋ ਤੇ ਅਮ ਨੂੰ ਮੇਲਾ ਕੇ ਪਾਉਂਿਆ ਨੇ ਕੇ ਬਾਬਾ ਇੱਕ ਦਾਣਾ ਫੋਕਰਨ ਗੱਡਨਾ ਜਿਲ੍ਹਾ ਨੂੰ ਮਹਾਰਾਣਾ ਪ੍ਰਤਾਪ ਨੇ ਮੜਦਾਰੋ ਅਰਾ

માં મજાક કરાવે મજાક કરું પર ગોમો ગોમોના મહેમાનો મારી બાઈકમાં આຊ્યો દરેકને મજાક કરું છું હા તો સબ તો દોળી દોળી આયા હશો આયા જાણો પરમાં શ્રી રાજે શ્રી આંગણય શ્રી રાજે કંઈ છેલા પે છું